ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਸਾਡੇ podcast Zindagi de Rang ਦੇ ਨਵੇਂ ਐਪੀਸੋਡ ਵਿੱਚ। ਤੇ ਅੱਜ ਅਸੀਂ ਬਹੁਤ ਹੀ ਵਧੀਆ ਟੌਪਿਕ ਲੈ ਕੇ ਆਏ ਹਾਂ ਤੁਹਾਡੇ ਲਈ, ਸਾਰਿਆਂ ਲਈ, ਜੋ ਕਿ ਹਰ ਇੱਕ ਦੀ ਜ਼ਿੰਦਗੀ ਦੇ ਬਹੁਤ ਨੇੜੇ ਆ। ਤੇ ਸਾਡਾ ਅੱਜ ਦਾ ਟੌਪਿਕ ਹੈ ਬੱਚਪਨ ਦੀਆਂ ਯਾਦਾਂ ਤੇ ਅੱਜ ਦੀ ਜ਼ਿੰਦਗੀ ਦੀ ਹਕੀਕਤ। ਤੇ ਬੱਚਪਨ ਹਰ ਇੱਕ ਦਾ ਬਹੁਤ ਸਿੰਪਲ ਸੀ, ਸਾਦਾ ਸੀ। ਉਹ ਬੱਚਪਨ ਦੀਆਂ ਯਾਦਾਂ ਅੱਜ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਪਸੰਦ ਕਰੋਗੇ। ਤੇ ਆਓ ਤੁਸੀਂ ਵੀ ਆਨੰਦ ਮਾਣੋ, ਕਰਦੇ ਹਾਂ ਆਪਾਂ ਗੱਲਾਂ ਬਾਤਾਂ ਇਸ ਟੌਪਿਕ ਤੇ।
ਹਾਂਜੀ, ਬੱਚਪਨ ਇੱਕ ਅਜਿਹਾ ਸਮਾਂ ਹੁੰਦਾ ਹੈ ਜਿਸ ਵਿੱਚ ਕੋਈ ਟੈਨਸ਼ਨ ਨਹੀਂ ਹੁੰਦੀ।
ਹਾਂਜੀ। ਹਾਂਜੀ।
ਨਾ ਤਾਂ ਕਿ ਲੈਣ ਦਾ ਦੇਣ ਦਾ ਜਾਂ ਕੁਛ, ਸਿਰਫ ਖੇਡਣਾ ਜਾਂ ਚੀਜ਼ਾਂ ਖਾਣ ਪੀਣ ਲਈ ਜਾਂ ਇਸ ਚੀਜ਼ਾਂ ਲਈ ਹੀ ਆਪਾਂ ਨੂੰ ਹੁੰਦਾ, ਬਾਕੀ ਹੋਰ ਆਪਾਂ ਨੂੰ ਕਿਸੇ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਹਾਂਜੀ। ਹਾਂਜੀ।
ਘਰ ਦਾ ਫਿਕਰ ਕਰਨ ਵਾਲੇ ਘਰ ਦੇ ਵੱਡੇ ਹੁੰਦੇ ਆ। ਤੇ ਮੇਰਾ ਵੀ ਬੱਚਪਨ ਕੁਛ ਇਸੇ ਤਰ੍ਹਾਂ ਹੀ ਬੀਤਿਆ, ਤੁਹਾਡਾ ਵੀ ਇਸੇ ਤਰ੍ਹਾਂ ਹੀ ਬੀਤਿਆ ਹੋਣਾ।
ਹਮ,
ਜਦੋਂ ਛੋਟੇ ਹੁੰਦੇ ਸੀ, ਤੁਸੀਂ ਤਾਂ ਸ਼ਾਇਦ ਉਹ ਸਮੇਂ ਨਹੀਂ ਦੇਖੇ, ਪਰ ਮੈਂ ਉਹ ਸਮੇਂ ਦੇਖੇ ਨੇ।
ਹਾਂਜੀ।
ਛੋਟੇ ਹੁੰਦਿਆਂ ਜਦੋਂ ਕਿਸੇ ਨੇ ਅਸੀਂ ਖੇਤ ਜਾਣਾ ਤਾਂ ਸਾਡਾ ਬਾਪ ਕਦੇ ਸੁਹਾਗਾ ਦਿੰਦਾ ਹੁੰਦਾ ਸੀ, ਤਾਂ ਉਹਦੀਆਂ ਲੱਤਾਂ 'ਚ ਹੇਠਾਂ ਬੈਠ ਜਾਣਾ ਤੇ ਉਹਦੇ ਉੱਤੇ ਬੈਠ ਕੇ ਝੂਟੀਆਂ ਲੈਣੀਆਂ।
ਹਮ,
ਤੇ ਕੈਂਚੀ ਸਾਈਕਲ ਚਲਾਉਣਾ ਸਿੱਖਿਆ ਪਹਿਲਾਂ, ਤੇ ਫਿਰ ਬੇਰੀਆਂ ਤੇ ਬੇਰ ਤੋੜਨ ਜਾਂਦੇ ਸੀ। ਤੇ ਬਾਕੀ ਹੋਰ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ, ਸਿਰਫ ਖੇਡਣ ਵੱਲ ਧਿਆਨ ਸੀ। ਜਾਂ ਜਦੋਂ ਥੋੜ੍ਹੇ ਮਤਲਬ ਵੱਡੇ ਹੁੰਦੇ ਆ, ਉਦੋਂ ਪੜ੍ਹਾਈ ਦਾ ਬਹੁਤ ਜ਼ਿਆਦਾ ਇਸ ਤਰ੍ਹਾਂ ਸੀ ਵੀ ਔਖਾ ਲੱਗਦਾ ਸੀ ਇਹ ਬਹੁਤ ਜ਼ਿਆਦਾ, ਵੀ ਪੜ੍ਹਨ ਜਾਣਾ ਪੈਂਦਾ, ਬਹੁਤ ਔਖਾ ਲੱਗਦਾ ਸੀਗਾ।
ਹਾਂਜੀ। ਹਾਂਜੀ।
ਸਕੂਲ ਤਾਂ ਇੰਨਾ ਜ਼ਿਆਦਾ ਔਖਾ ਲੱਗਦਾ ਸੀਗਾ, ਚਾਹੇ ਜਿੰਨਾ ਮਰਜ਼ੀ ਪੜ੍ਹੀ ਜਾਓ ਤਾਂ ਵੀ ਮਾਸਟਰਾਂ ਦੀ ਕੁੱਟ ਦਾ ਬਹੁਤ ਡਰ ਹੁੰਦਾ ਸੀਗਾ।
ਹਾਂਜੀ।
ਤੇ ਉਹ ਤੋਂ ਬਚਣ ਲਈ ਜਾਂ ਤਾਂ ਘਰੇ ਜ਼ਰੂਰ ਪੜ੍ਹਨਾ।
ਹਾਂਜੀ।
ਤੇ ਇਹ ਨਹੀਂ ਇਕੱਲਾ ਵੀ ਇਕੱਲੇ ਮਾਸਟਰਾਂ ਤੋਂ ਹੀ ਕੁੱਟ ਪੈਂਦੀ ਸੀਗੀ। ਜਦੋਂ ਕਿਤੇ ਸਾਡੇ ਨੰਬਰ ਘੱਟ ਆਉਂਦੇ ਸੀ ਜਾਂ ਕਿਸੇ ਤਰ੍ਹਾਂ ਅਸੀਂ ਪੜ੍ਹਾਈ 'ਚ ਨਲਾਇਕ ਹੁੰਦੇ, ਛੋਟੀ ਮੋਟੀ ਸ਼ਿਕਾਇਤ ਆਉਣ ਤੇ ਘਰੋਂ ਵੀ ਬਹੁਤ ਕੁੱਟ ਪੈਂਦੀ ਸੀ।
ਹਾਂਜੀ। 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 ਬੱਚਪਨ ਜਿਹੜਾ ਜਿੱਦਾਂ ਬਹੁਤ ਸਾਦਗੀ ਭਰਿਆ ਸੀਗਾ ਆਪਣਾ, ਜਿਹੜਾ ਬੱਚਪਨ ਸੀ ਬੜਾ ਹੀ ਪਿਆਰਾ ਸੀਗਾ, ਵੀ ਨਿੱਕੀ ਨਿੱਕੀ ਚੀਜ਼ ਦੇ ਵਿੱਚੋਂ ਆਪਾਂ ਨੂੰ ਖੁਸ਼ੀ ਮਿਲਦੀ ਸੀ।
ਹੂੰ। ਜੀ।
ਤੇ ਮਾਂ ਪਿਓ ਦੀ ਬਣਾਈ ਸਿੰਪਲ ਦਾਲ ਰੋਟੀ ਦੇ ਵਿੱਚੋਂ ਹੀ ਜਿਹੜੀ ਆਪਾਂ ਨੂੰ ਖਾ ਕੇ ਆਨੰਦ ਆਉਂਦਾ ਸੀ, ਉਹ ਜਿਹੜੇ ਆਪਾਂ ਭਾਵੇਂ ਅੱਜ ਆਪਾਂ ਭਾਵੇਂ ਵੱਡੇ ਵੱਡੇ ਰੈਸਟੋਰੈਂਟਾਂ ਵਿੱਚ ਵੀ ਖਾਣਾ ਖਾਣ ਜਾਂਦੇ ਹਾਂ, ਪਰ ਉਹ ਆਨੰਦ ਕਦੀ ਵੀ ਨਹੀਂ ਆਉਂਦਾ ਜ਼ਿੰਦਗੀ ਦਾ, ਉਹ ਮਜ਼ਾ ਕਦੀ ਵੀ ਨਹੀਂ ਆਉਂਦਾ ਜਿਹੜਾ ਬੱਚਪਨ ਵਿੱਚ ਸੀ।
ਹੂੰ।
ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀਗੇ ਨਾ, ਤੇ ਅਸੀਂ ਅੱਧੀ ਛੁੱਟੀ ਵੇਲੇ ਉਦੋਂ ਪਿੰਡਾਂ ਵਿੱਚ ਪ੍ਰਾਇਮਰੀ ਸਕੂਲ 'ਚ ਪਹਿਲਾਂ ਪੜ੍ਹੇ, ਫਿਰ ਮਿਡਲ 'ਚ, ਫਿਰ ਹਾਈ 'ਚ। ਜਦੋਂ ਅਸੀਂ ਅੱਧੀ ਛੁੱਟੀ ਵੇਲੇ ਛੁੱਟੀ ਹੋਣੀ, ਘਰਾਂ ਨੂੰ ਦੌੜੇ ਆਉਣਾ। ਰਸਤੇ ਦੇ ਵਿੱਚ ਕੋਈ ਇੱਦਾਂ ਦਾ ਹੈ ਹੀ ਨਹੀਂ ਸੀ ਹੁੰਦਾ ਵੀ ਇਹ ਮੁੰਡੇ ਕੁੜੀਆਂ ਇਕੱਠੇ ਪੜ੍ਹਦੇ ਆ ਜਾਂ ਕਿੱਦਾਂ ਆ। ਇਕੱਠਿਆਂ ਨੇ ਆਉਣਾ, ਦੌੜਿਆਂ ਨੇ ਆਉਣਾ। ਅੱਧੀ ਛੁੱਟੀ ਵੇਲੇ ਕਹਿਣਾ, ਇੰਨੇ ਚਿਰ ਦੀ ਅੱਧੀ ਛੁੱਟੀ ਆ, ਇਹਦੇ ਵਿੱਚ ਹੀ ਖਾਣਾ ਖਾ ਕੇ ਵਾਪਸ ਜਾਣਾ ਆ। ਮਾਂ ਪਿਓ ਨੇ ਰੋਟੀਆਂ ਪਕਾਈਆਂ ਹੁੰਦੀਆਂ ਸੀ, ਛਾਬੇ ਵਿੱਚ ਰੋਟੀ ਚੱਕਣੀ, ਖਾ ਕੇ ਘੁੱਗੂ ਵੱਟ ਕੇ ਖਾ ਕੇ ਚੱਲ ਜੀ ਉਹ ਦੀ ਉਹ ਜਾਣਾ। ਕੋਈ ਇੱਦਾਂ ਦੀ ਟੈਨਸ਼ਨ ਨਹੀਂ ਸੀ ਹੁੰਦੀ ਵੀ ਅਸੀਂ ਪਰੋਸ ਕੇ ਸਾਨੂੰ ਕੋਈ ਦਵੇ ਖਾਣਾ ਤਾਂ ਅਸੀਂ ਫੇਰ ਹੀ ਖਾਣਾ ਆ। ਜਿਹੜਾ ਉਹ ਆਨੰਦ ਮਾਂ ਪਿਓ ਦੇ ਸਿੰਪਲ ਦਾਲ ਫੁਲਕੇ ਦੇ ਵਿੱਚ ਸੀ ਨਾ, ਉਹ ਖੁਸ਼ੀ ਸੀ, ਸੰਤੁਸ਼ਟੀ ਮਿਲਦੀ ਸੀ ਮਨ ਨੂੰ, ਉਹ ਅੱਜ ਕੱਲ੍ਹ ਦੇ ਵੱਡੇ ਵੱਡੇ ਰੈਸਟੋਰੈਂਟਾਂ ਵਿੱਚ ਵੀ ਨਹੀਂ ਮਿਲਦੀ ਹੈਗੀ।
ਹਾਂਜੀ, ਉਦੋਂ ਦੀਆਂ ਖੇਡਾਂ ਵੀ ਨਿਆਰੀਆਂ ਹੀ ਹੁੰਦੀਆਂ ਸੀ।
ਹਾਂਜੀ।
ਬਸ ਕੀ ਖੇਡਾਂ ਹੁੰਦੀਆਂ ਸੀਗੀਆਂ, ਆਹ ਕੋਟਲਾ ਛਪਾਕੀ ਹੁੰਦਾ ਸੀ, ਖੋ ਖੋ ਹੁੰਦੀ ਸੀ, ਲੁਕਣ ਛਪਾਈ ਤੇ ਆਹ ਊਚ ਨੀਚ ਖੇਡਣਾ। ਤੇ ਕਦੇ ਕਦੇ ਸਾਡੇ ਵੇਲੇ ਤਾਂ ਹੋਰ ਇਦੋਂ ਵੀ ਹੋਰ ਤਰ੍ਹਾਂ ਦੀਆਂ ਖੇਡਾਂ ਸੀ।
ਹਾਂਜੀ।
ਜਿਵੇਂ ਜੰਡੀ ਵਾਲੀ ਖੇਡ ਹੁੰਦੀ ਸੀ ਤੇ ਇਸ ਤਰ੍ਹਾਂ ਦੀਆਂ ਖੇਡਾਂ ਹੁੰਦੀਆਂ ਸੀਗੀਆਂ ਜਿਹੜੀਆਂ ਅੱਜ ਕੱਲ੍ਹ ਦਾ ਬੱਚੇ ਨੂੰ ਪਤਾ ਵੀ ਹੈ ਨਹੀਂ ਵੀ ਉਹ ਖੇਡਾਂ ਹੁੰਦੀਆਂ ਕੀ ਸੀ, ਪਰ ਆਨੰਦ ਬਹੁਤ ਆਉਂਦਾ ਸੀਗਾ ਉਹਨਾਂ ਖੇਡਾਂ ਦਾ। ਬਹੁਤ ਸਾਦਗੀ ਭਰੀਆਂ ਖੇਡਾਂ ਸੀ, ਬੜਾ ਆਨੰਦ ਆਉਂਦਾ ਸੀ ਖੇਡਣ ਨੂੰ, ਪਤਾ ਹੀ ਨਹੀਂ ਸੀ ਲੱਗਦਾ ਵੀ ਘਰੇ ਵੀ ਮੁੜਨਾ।
ਹਾਂਜੀ।
ਕਈ ਵਾਰ ਇੰਨਾ ਹਨੇਰਾ ਹੋ ਜਾਣਾ, ਪਹਿਲਾਂ ਤਾਂ ਘਰਦਿਆਂ ਨੇ ਉਡੀਕਣਾ, ਮਗਰੋਂ ਫਿਰ ਲੈਣ ਆਉਣਾ।
ਹਾਂਜੀ।
ਸਾਰਿਆਂ ਦੇ ਘਰ ਦੇ ਫਿਰ ਲੈਣ ਆਉਂਦੇ ਸੀਗੇ, ਤਾਂ ਜਾ ਕੇ ਕਿਤੇ ਘਰ ਜਾਂਦੇ ਸੀ। ਹਨੇਰੇ ਹੋਏ ਤੱਕ ਕਦੇ ਉਹ ਹੁੰਦਾ ਹੀ ਨਹੀਂ ਸੀਗਾ ਵੀ ਘਰੇ ਜਾਣਾ ਜ਼ਰੂਰੀ ਆ। ਉਹ ਵੀ ਬਸ ਇੰਨਾ ਮਨ ਲੱਗ ਜਾਂਦਾ ਸੀਗਾ।
ਇੱਦਾਂ ਸੀ ਬੱਚਪਨ ਜਿਹੜਾ ਬੱਚਪਨ ਹੀ ਹੁੰਦਾ ਹੈ। ਬੱਚਪਨ ਦੀ ਉਮਰ ਐਵੇਂ ਤਾਂ ਨਹੀਂ ਕਿਹਾ ਵੀ ਬੱਚਪਨ ਜਿਹੜਾ ਬਾਦਸ਼ਾਹ ਉਮਰ ਹੁੰਦੀ ਆ ਇਹ, ਵੀ ਇਸ ਉਮਰ ਦੇ ਵਿੱਚ ਆਪਾਂ ਨੂੰ ਕੋਈ ਵੀ ਫਿਕਰ ਨਹੀਂ ਹੁੰਦਾ, ਕੋਈ ਟੈਨਸ਼ਨ ਨਹੀਂ ਹੁੰਦੀ, ਕੋਈ ਕਮਾਉਣ ਦੀ ਕੋਈ ਫਿਕਰ ਨਹੀਂ ਹੁੰਦਾ, ਕੋਈ ਕਿਤਿਓਂ ਕੋਈ ਚੀਜ਼ ਲਿਆਉਣੀ ਆ ਉਹਦਾ ਫਿਕਰ ਨਹੀਂ ਹੁੰਦਾ। ਇਹ ਮਾਂ ਪਿਓ ਦੀ ਜ਼ਿੰਮੇਵਾਰੀ ਹੁੰਦੀ ਆ। ਆਪਾਂ ਉਸ ਟਾਈਮ ਟੈਨਸ਼ਨ ਫਰੀ ਹੁੰਦੇ ਆ ਤੇ ਉਸ ਜ਼ਿੰਦਗੀ ਨੂੰ ਆਪਾਂ ਖੁੱਲ੍ਹ ਕੇ ਜਿਉਂਦੇ ਆ। ਉਹ ਜ਼ਿੰਦਗੀ ਜਿਊਣ ਦਾ ਮਜ਼ਾ ਹੀ ਅਲੱਗ ਹੁੰਦਾ ਆ ਜਿੱਦਾਂ। ਤੇ ਅਸੀਂ ਜਦੋਂ ਛੋਟੇ ਛੋਟੇ ਸੀਗੇ, ਅਸੀਂ ਆਪਣੀਆਂ ਬੱਚਪਨ ਦੀਆਂ ਯਾਦਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਦੋਸਤੋ, ਤੁਸੀਂ ਵੀ ਸਾਡੇ ਨਾਲ ਜ਼ਰੂਰ ਸ਼ੇਅਰ ਕਰਨੀਆਂ। ਸਾਨੂੰ ਖੁਸ਼ੀ ਮਿਲਦੀ ਆ ਉਹ ਗੱਲਾਂ ਕਰਕੇ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਤੇ ਸਾਡੇ ਜਿੱਦਾਂ ਪਿੰਡ ਦੇ ਵਿੱਚ 5 ਦਰਵਾਜ਼ੇ ਆ, ਹਰੇਕ ਦਰਵਾਜ਼ੇ ਦੇ ਵਿੱਚ ਥੜੇ ਬਣੇ ਆ, ਥੜਿਆਂ ਦੇ ਉੱਪਰ ਖੇਡਣ ਜਾਣਾ, ਮੁੰਡਿਆਂ ਨੇ ਕੁੜੀਆਂ ਨੇ ਇਕੱਠਿਆਂ ਨੇ ਖੇਡਣਾ ਹਨਾ, ਹਨੇਰੇ ਹਨੇਰੇ ਤੱਕ ਖੇਡਦੇ ਰਹਿਣਾ। ਕੋਈ ਇਹੋ ਜਿਹਾ ਗੱਲਬਾਤ ਨਹੀਂ ਸੀ ਹੈਗੀ, ਕੋਈ ਕਿਸੇ ਬਾਰੇ ਗਲਤ ਨਹੀਂ ਸੀ ਸੋਚਦਾ ਹੈਗਾ। ਵੀ ਬਹੁਤ ਵਧੀਆ ਸੀ, ਇੰਜੋਏ ਕੀਤਾ ਸੀ ਤਾਂ ਆਪਣਾ ਬੱਚਪਨ ਜਿੱਦਾਂ ਵੀ ਬਾਕੀ ਵੀ ਸਾਰਿਆਂ ਨੇ, ਉਮੀਦ ਕਰਦੇ ਵੀ ਸਾਡੇ ਹਮ ਉਮਰ ਜਿਹੜੇ ਆ ਉਹਨਾਂ ਨੇ ਵੀ ਉਸੇ ਤਰ੍ਹਾਂ ਹੀ ਉਹ ਵੀ ਇੰਜੋਏ ਕੀਤਾ ਹੋਊਗਾ, ਪਰ ਅਸੀਂ ਤਾਂ ਬਾਹਲਾ ਇੰਜੋਏ ਕੀਤਾ। ਉਦੋਂ ਕੋਈ ਵੀ ਇੱਦਾਂ ਟੈਨਸ਼ਨ ਨਹੀਂ ਸੀ, ਐਂ ਰਿਲੈਕਸ ਸੀ ਮਨ ਹੁੰਦਾ।
ਮੈਨੂੰ ਯਾਦ ਆ ਇੱਕ ਵਾਰੀ ਅਸੀਂ ਤਿੰਨ ਚਾਰ ਕੁ ਜਾਣੀਆਂ ਸੀਗੀਆਂ ਜਿਹੜੀਆਂ ਨੇੜੇ ਤੇੜੇ ਦੇ ਘਰਾਂ ਦੀਆਂ ਸੀਗੀਆਂ।
ਹਾਂਜੀ। ਹਾਂ।
ਅਸੀਂ ਸਕੂਲ 'ਚ ਹੀ ਬਣਾ ਲਈ ਯੋਜਨਾ ਵੀ ਆਪਾਂ ਰਾਤ ਨੂੰ ਸ਼ਾਮ ਨੂੰ ਜਾ ਕੇ ਲਸੂੜੇ ਲੈ ਕੇ ਆਉਣੇ ਆ।
ਹੂੰ। ਹੂੰ ਹੂੰ।
ਉਹ ਲਸੂੜੇ ਸੀ ਕਿਤੇ ਬਹੁਤ ਦੂਰ ਪਿੰਡ ਤੋਂ, ਖੇਤਾਂ 'ਚ।
ਹੂੰ। ਹੂੰ।
ਅਸੀਂ ਚਲੀਆਂ ਗਈਆਂ, ਛੋਟੀਆਂ ਛੋਟੀਆਂ ਤਾਂ ਸੀਗੀਆਂ।
ਹਾਂਜੀ।
ਜਦ ਲਸੂੜੇ ਤੋੜਨ ਚਲੇ ਗਏ, ਉੱਥੇ ਬਹਿ ਕੇ ਕੁਛ ਤਾਂ ਪੱਕੇ ਲਸੂੜੇ ਤੋੜੇ, ਖਾਧੇ, ਬੈਠੀਆਂ ਉੱਥੇ ਖੇਡਦੇ ਕੁੱਦਦੇ, ਸਾਨੂੰ ਯਾਦ ਹੀ ਨਹੀਂ ਵੀ ਘਰੇ ਵੀ ਮੁੜਨਾ।
ਹੂੰ। ਹੂੰ।
ਘਰੇ ਸਾਰਿਆਂ ਦੀ ਫਿਕਰ ਹੋ ਗਈ, ਇੱਕ ਦੂਜੇ ਦੇ ਘਰੇ ਪੁੱਛਿਆ ਵੀ ਆਏ ਨਹੀਂ ਬੱਚੇ, ਆਏ ਨਹੀਂ ਬੱਚੇ।
ਹੂੰ।
ਜਦੋਂ ਫਿਰ ਸਾਨੂੰ ਲੈ ਕੇ ਆਏ, ਉੱਥੋਂ ਤਾਂ ਸਾਨੂੰ ਪਤਾ ਲੱਗ ਗਿਆ ਸੀ ਵੀ ਹੁਣ ਸਾਡੀ ਖੈਰ ਨਹੀਂ।
ਹਾਂਜੀ। ਹਾਂਜੀ।
ਘਰੇ ਆ ਕੇ ਫਿਰ ਤਿੰਨਾਂ ਚਾਰਾਂ ਦੀ ਇੰਨੀ ਕੁੱਟ ਪਈ, ਮੁੜ ਕੇ ਲਸੂੜੇ ਵੱਲ ਮੂੰਹ ਨਹੀਂ ਕੀਤਾ ਹੈਗਾ।
ਹਾਂ। ਹਾਂਜੀ ਹਾਂਜੀ। ਵੀ ਜਿੱਥੇ ਆਪਾਂ ਗੱਲ ਕਰਦੇ ਹਾਂ ਆਪਣੇ ਬਚਪਨ ਦੀਆਂ ਉਹਨਾਂ ਹਸੀਨ ਯਾਦਾਂ ਦੀ, ਉਹ ਇੰਜੋਏ ਕੀਤੇ ਹੋਏ ਪਲਾਂ ਦੀ, ਹੈ ਨਾ, ਉੱਥੇ ਆਪਾਂ ਅੱਜ ਦੀ ਜਿਹੜੀ ਜ਼ਿੰਦਗੀ ਆ ਉਹਨੂੰ ਵੀ ਆਪਾਂ ਯਾਦ ਕਰਦੇ ਹਾਂ। ਅੱਜ ਦੀ ਜ਼ਿੰਦਗੀ ਜਿਹੜੀ ਆ ਬਹੁਤ ਹੀ ਰੁਝੇਵਿਆਂ ਭਰੀ ਆ।
ਹੂੰ ਹੂੰ।
ਕਿਸੇ ਦੇ ਕੋਲ ਵੀ ਕੋਈ ਟਾਈਮ ਨਹੀਂ ਹੈਗਾ ਵੀ ਅਸੀਂ ਕਿਸੇ ਦੇ ਕੋਲ ਬੈਠੀਏ ਜਾਂ ਕਿੱਦਾਂ।
ਹੂੰ
ਅੱਜ ਆਪਾਂ ਪਹਿਲੇ ਸਮਿਆਂ ਦੇ ਵਿੱਚ ਜਦੋਂ ਆਪਾਂ ਉੱਠਦੇ ਸੀਗੇ ਜਾਂ ਆਪਣੇ ਬਾਬੇ ਦਾਦੇ ਉੱਠਦੇ ਸੀ, ਬਿਨਾਂ ਅਲਾਰਮ ਤੋਂ ਉੱਠਦੇ ਸੀ।
ਹੂੰ।
ਪਰ ਅੱਜ ਕੱਲ੍ਹ ਬੱਚੇ ਅਲਾਰਮ ਦੇ ਨਾਲ ਹੀ ਉੱਠਦੇ ਆ।
ਹੂੰ ਹੂੰ।
ਜੇ ਅਲਾਰਮ ਨਹੀਂ ਲਾਉਂਦੇ ਤਾਂ ਉਹਨਾਂ ਦੀ ਜਾਗ ਨਹੀਂ ਖੁੱਲ੍ਹਦੀ ਹੈਗੀ। ਅਤੇ ਅੱਜ ਕੱਲ੍ਹ ਕੰਮ ਦਾ ਇੰਨਾ ਸਟਰੈਸ ਆ ਬੱਚਿਆਂ 'ਤੇ ਵੀ ਅਲਾਰਮ ਤੋਂ ਬਗੈਰ ਉਹਨਾਂ ਨੂੰ ਜਾਗ ਨਹੀਂ ਆਉਂਦੀ। ਫਿਰ ਪੂਰਾ ਦਿਨ ਉਹ ਇੰਨਾ ਹਾਰਡ ਵਰਕ ਕਰਦੇ ਆ ਕਿ ਉਹ ਇੰਨਾ ਥੱਕ ਜਾਂਦੇ ਆ ਕਿ ਉਹਨਾਂ ਨੂੰ ਪਤਾ ਨਹੀਂ ਅਸੀਂ ਕਿੱਥੇ ਪਏ ਹਾਂ, ਕਿੱਥੇ ਨਹੀਂ ਪਏ। ਮਤਲਬ ਇੰਨਾ ਉਹ ਨਾ ਇੱਥੇ ਹੁਣ ਦੀ ਜ਼ਿੰਦਗੀ ਜਿਹੜੀ ਆ ਉਸ ਜ਼ਿੰਦਗੀ ਦੇ ਮੁਕਾਬਲੇ ਬਹੁਤ ਜ਼ਿਆਦਾ ਹਾਰਡ ਆ।
ਹਾਂ, ਉਦੋਂ ਪਤਾ ਕੀ ਸੀ, ਉਦੋਂ ਲੋਕ ਗਰਮੀਆਂ 'ਚ ਬਾਹਰ ਪੈਂਦੇ ਸੀ। ਸਿਆਲਾਂ ਦੇ ਵਿੱਚ ਵੀ ਕੋਈ ਇੰਨਾ ਜ਼ਿਆਦਾ ਨਹੀਂ ਸੀ ਹੁੰਦਾ ਵੀ ਬਹੁਤ ਜ਼ਿਆਦਾ ਹੀ, ਛੋਟੇ ਛੋਟੇ ਤਾਂ ਘਰ ਸੀ, ਸਾਰਾ ਦਿਸਦਾ ਸੀ ਬਾਹਰ।
ਹਾਂਜੀ। ਹਾਂਜੀ। ਹਾਂ।
ਤਾਂ ਉਦੋਂ ਤਿੰਗੜ ਖੇਤੀਆਂ ਨੂੰ ਦੇਖ ਕੇ ਅਨੁਮਾਨ ਲਾਉਂਦੇ ਸੀ ਕਿੰਨਾ ਕੁ ਟਾਈਮ ਹੋ ਗਿਆ, ਬਸ ਇਹ ਹੋਣਾ। ਸਾਡੇ ਬਾਪੂ ਨੇ ਤਾਂ ਜਦੋਂ ਜਾਣਾ ਹਲ ਜੋੜ ਕੇ, ਉਹਨੇ ਕਹਿਣਾ ਬਸ ਹੁਣ ਦੁਪਹਿਰ ਦਾ ਤੜਕਾ ਹੋ ਗਿਆ, ਹੁਣ ਹਲ ਵਾਹੁਣ ਜਾਣਾ।
ਹਾਂਜੀ। ਹਾਂਜੀ।
ਤੇ ਉਹਨੇ ਜਾਣਾ ਨਾਲ ਦੀ ਨਾਲ ਬੀਹੀ ਦੇ ਵਿੱਚ ਦੀ ਹੋਰ ਵੀ ਲੰਘਦਿਆਂ ਦਾ ਪਤਾ ਲੱਗਣਾ ਵੀ ਹਾਂ ਹੁਣ ਚਲੇ ਗਏ ਸਾਰੇ। ਉਹਨੇ ਕਹਿਣਾ ਫਲਾਣਾ ਲੰਘ ਗਿਆ, ਹੁਣ ਮੈਂ ਪਿੱਛੇ ਰਹਿ ਗਿਆ। ਬਸ ਇਸ ਤਰ੍ਹਾਂ ਇੱਕ ਦੂਜੇ ਦਾ ਅੱਗੜ ਪਿੱਛੜ, ਵੱਡੇ ਹਨੇਰੇ ਤੜਕਿਓਂ ਹਲ ਵਾਹੁਣ ਜਾਣਾ।
ਹਾਂਜੀ।
ਉਦੋਂ ਕਿੱਥੇ ਟਾਈਮ ਦਾ ਪਤਾ ਲੱਗਦਾ ਸੀ ਵੀ ਅਲਾਰਮ ਲਾਉਣੇ ਆ। ਬਸ ਆਹ ਹੀ ਦੇਖ ਕੇ ਤਿੰਗੜ ਖਿੱਤੀਆਂ ਨੂੰ ਵੀ ਇਹੀ ਅੰਦਾਜ਼ਾ ਲਾ ਲੈਂਦੇ ਸੀ ਵੀ ਇਹ 2 ਵੱਜ ਗਏ, 3 ਵੱਜ ਗਏ, 4 ਵੱਜ ਗਏ।
ਹਾਂਜੀ। ਹਾਂਜੀ, ਬਿਲਕੁਲ ਇੱਦਾਂ ਹੀ ਸੀ।
ਉਦੋਂ ਤਾਂ ਬਸ ਇਉਂ ਹੁੰਦਾ ਸੀਗਾ 120, 140, ਇਸ ਤਰ੍ਹਾਂ ਸੱਤ ਵੀਹਾਂ, ਛੇ ਵੀਹਾਂ, ਆਹ ਗਿਣਤੀਆਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ, ਇੱਦਾਂ ਹੀ ਸੀ। ਉਹ ਜਿਹੜੀ ਜ਼ਿੰਦਗੀ ਸੀਗੀ, ਉਹ ਜ਼ਿੰਦਗੀ ਬਹੁਤ ਸਿੰਪਲ ਸੀਗੀ।
ਹੂੰ।
ਉਹਦੇ ਵਿੱਚ ਕੋਈ ਸ਼ੋਅ ਆਫ ਨਹੀਂ ਸੀਗਾ।
ਹੂੰ ਹੂੰ।
ਸਿੱਧੇ ਸਾਦੇ ਲੋਕ ਸੀਗੇ, ਸਿੱਧੇ ਸਾਦੇ ਖਾਣੇ ਸੀ।
ਹੂੰ ਹੂੰ।
ਅੱਜ ਕੱਲ੍ਹ ਤਾਂ ਜ਼ਿੰਦਗੀ ਨੂੰ ਪਲੈਨ ਕਰਕੇ ਜੀਣਾ ਪੈਂਦਾ ਹੈ। ਜੇ ਆਪਾਂ ਅੱਜ ਕੱਲ੍ਹ ਦੇ ਲਾਈਫ ਦੇ ਬਾਰੇ ਸੋਚਦੇ ਹਾਂ, ਉਹਨੂੰ ਆਪਾਂ ਨੂੰ ਪਲੈਨਿੰਗ ਕਰਕੇ ਜਿਊਣਾ ਪੈਂਦਾ ਆ, ਕਿਉਂਕਿ ਜੇ ਤਾਂ ਬੱਚਿਆਂ ਨੂੰ ਆਪਣੇ ਕੰਮ ਵੀ ਦੇਖਣੇ ਪੈਂਦੇ ਆ।
ਹੂੰ ਹੂੰ ਹੂੰ।
ਬੱਚਿਆਂ ਨੇ ਆਪਣੀ ਜਿੱਦਣ ਉਹਨਾਂ ਨੂੰ ਹੋਲੀਡੇ ਹੁੰਦਾ, ਉਹਨਾਂ ਨੇ ਉਸ ਹਿਸਾਬ ਨਾਲ ਆਪਣਾ ਇੰਜੋਏ ਦਾ ਰੱਖਿਆ ਹੁੰਦਾ ਵੀ ਅੱਜ ਸਾਨੂੰ ਹੋਲੀਡੇ ਆ, ਤੇ ਅਸੀਂ ਵੀਕਐਂਡ 'ਤੇ ਇੱਥੇ ਜਾਣਾ ਆ, ਅਸੀਂ ਵੀਕਐਂਡ 'ਤੇ ਆਹ ਕਰਨਾ ਆ, ਵੀਕਐਂਡ 'ਤੇ ਗਰੋਸਰੀ ਕਰਨੀ ਆ।
ਹੂੰ।
ਬੱਚਿਆਂ ਨੂੰ ਇੰਨੀਆਂ ਇੱਥੇ ਆ ਜਿਹੜੀ ਅੱਜ ਕੱਲ੍ਹ ਦੀ ਲਾਈਫ ਆ ਨਾ, ਇਹ ਬਹੁਤ ਸਟਰੈਸ ਭਰੀ ਆ, ਕਿਉਂਕਿ ਇਹਦੇ ਵਿੱਚ ਬੱਚਿਆਂ ਦੇ ਉੱਤੇ ਬੋਝ ਜ਼ਿਆਦਾ ਆ।
ਹੂੰ। ਬੋਝ ਬੱਚਿਆਂ ਤੇ ਨਹੀਂ, ਸਾਰਿਆਂ ਤੇ ਹੀ ਬੋਝ ਜ਼ਿਆਦਾ, ਬੇਹੱਦ ਬੋਝ ਆ ਹੁਣ ਤਾਂ ਸਾਰਿਆਂ ਤੇ ਹੀ, ਜੇ ਕੋਈ ਏਜ ਦੀ ਨਹੀਂ ਹੈਗੀ ਕੋਈ ਲਿਮਟ।
ਹਾਂਜੀ।
ਬਸ ਉਦੋਂ ਤਾਂ ਆਪਾਂ ਨੂੰ ਇਉਂ ਹੁੰਦਾ ਸੀ ਗਰਮੀਆਂ ਦੇ ਵਿੱਚ ਫਰਿੱਜਾਂ ਤਾਂ ਹੁੰਦੀਆਂ ਨਹੀਂ ਸੀਗੀਆਂ, ਉਹ ਜਿਹੜਾ ਡੋਰੂ ਖੜਕਾ ਕੇ ਕੁਲਫੀਆਂ ਵੇਚਦੇ ਹੁੰਦੇ ਸੀਗੇ ਬਰਫ਼ ਦੀਆਂ, ਉਹ ਇੱਕ ਇੱਕ ਕੁਲਫੀ ਲੈ ਦੇਣੀ, ਇਉਂ ਲੱਗਦਾ ਵੀ ਸਵਰਗ ਦਾ ਨਜ਼ਾਰਾ ਆ ਗਿਆ ਵੀ ਗਰਮੀ ਦੇ ਵਿੱਚ ਕੁਲਫੀ ਖਾ ਲਈ ਆ।
ਹਾਂਜੀ। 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 ਹਾਂਜੀ, ਹਾਂਜੀ, ਇੱਦਾਂ ਹੀ ਆ। ਤੇ ਮੈਂ ਇੱਥੇ ਆਪਣੇ ਦੋਸਤਾਂ ਨਾਲ ਇੱਕ ਗੱਲ ਇਹ ਵੀ ਸ਼ੇਅਰ ਕਰਨੀ ਚਾਹਾਂਗੀ ਵੀ ਜਦੋਂ ਅਸੀਂ ਹਾਈ ਸਕੂਲ 'ਚ ਪੜ੍ਹਦੇ ਹੁੰਦੇ ਸੀ ਤਾਂ ਅਸੀਂ ਪਿੰਡ ਤੋਂ ਬਾਹਰ ਸ਼ਹਿਰ ਦੇ ਵਿੱਚ ਪੜ੍ਹਨ ਵਾਸਤੇ ਜਾਂਦੇ ਹੁੰਦੇ ਸੀ, ਸਾਈਕਲ 'ਤੇ ਜਾਣਾ ਅਸੀਂ। ਸਾਡੇ ਘਰਦਿਆਂ ਨੇ ਸਾਨੂੰ 50 ਪੈਸੇ ਖਰਚਣ ਵਾਸਤੇ ਦੇਣੇ।
<laughs>
ਸਾਨੂੰ ਉਹਨਾਂ ਨੇ 50 ਪੈਸੇ ਖਰਚਣ ਲਈ ਦੇਣੇ। ਸਾਡੇ ਸਕੂਲ ਦੇ ਬਾਹਰ ਕੁਲਫੀ ਵਾਲਾ ਆਉਂਦਾ ਹੁੰਦਾ ਸੀਗਾ ਤੇ ਅਸੀਂ ਉਹਦੇ ਵਿੱਚੋਂ ਹੈ ਨਾ ਇਹ 5 ਪੈਸੇ ਦੀ ਜਾਂ 10 ਪੈਸੇ ਦੀ ਕੁਲਫੀ ਆ ਜਾਂਦੀ ਸੀ। ਜਿਹੜੇ ਬਾਕੀ ਦੇ 30-40 ਪੈਸੇ ਬਚਣੇ ਨਾ, ਉਹ ਅਸੀਂ ਜਮੈਟਰੀ ਬਾਕਸ ਦੇ ਵਿੱਚ ਪੇਪਰ ਵਿਛਾ ਕੇ ਉਹਦੇ ਥੱਲੇ ਅਸੀਂ ਰੱਖਦੇ ਹੁੰਦੇ ਸੀਗੇ। ਸਾਡਾ ਬਚਪਨ ਜਾਣੀ ਕਿ ਇੰਨਾ ਸੀ, ਸਾਨੂੰ ਉਹ ਜਿਹੜੇ 10 ਪੈਸੇ ਦੀ ਕੁਲਫੀ ਖਾ ਕੇ ਸਾਨੂੰ ਜਿਹੜੀ ਖੁਸ਼ੀ ਮਿਲਦੀ ਸੀ ਤੇ ਜਿਹੜੇ 30-40 ਪੈਸੇ ਬਚਾ ਕੇ ਅਸੀਂ ਜਮੈਟਰੀ ਬਾਕਸ ਦੇ ਪੇਪਰ ਦੇ ਥੱਲੇ ਰੱਖਦੇ ਸੀ ਨਾ, ਉਹਦੇ ਨਾਲ ਸਾਨੂੰ ਫਿਰ ਅਸੀਂ ਆਪਣੇ ਆਪ ਨੂੰ ਸ਼ਹਿਨਸ਼ਾਹ ਸਮਝਦੇ ਸੀਗੇ ਵੀ ਅਸੀਂ ਬਹੁਤ ਅਮੀਰ ਹਾਂ, ਸਾਡੇ ਕੋਲ 40 ਪੈਸੇ ਬਚੇ ਆ ਹਜੇ ਵੀ।
ਸਹੀ ਗੱਲ ਆ। <laughs>
ਅਗਲੇ ਦਿਨ ਫੇਰ ਘਰਦਿਆਂ ਦੇ ਕੋਲੋਂ ਫੇਰ, ਸਾਡੇ ਕੋਲ ਪੈਸੇ ਹੈ ਨਹੀਂ, ਸਾਨੂੰ ਪੈਸੇ ਦੇ ਦਿਓ। ਉਹਨਾਂ ਨੇ ਫੇਰ ਸਾਨੂੰ 50 ਪੈਸੇ ਦੇ ਦੇਣੇ। ਇਸੇ ਤਰ੍ਹਾਂ ਅਗਲੇ ਦਿਨ ਵੀ ਅਸੀਂ ਫੇਰ ਕਰਨਾ ਤੇ ਜਿਹੜੇ ਪੈਸੇ ਸਾਡੇ ਬਚਣੇ ਅਸੀਂ ਹੌਲੀ ਹੌਲੀ ਉਹ ਜਮ੍ਹਾਂ ਕਰਕੇ ਗੋਲਕ ਦੇ ਵਿੱਚ ਪਾ ਦੇਣੇ। ਆਪਣੀ ਯਾਨੀ ਕਿ ਸੇਵਿੰਗ ਵੀ ਕਰਦੇ ਹੁੰਦੇ ਸੀਗੇ ਉਹਨਾਂ 50 ਪੈਸਿਆਂ ਦੇ ਵਿੱਚੋਂ ਹੀ।
ਹੂੰ।
ਪਰ ਅੱਜ ਕੱਲ੍ਹ ਦੇਖ ਲਓ, ਅੱਜ ਕੱਲ੍ਹ ਇੰਨੀ ਇੰਨੀ ਤਨਖਾਹ ਆ ਬੱਚਿਆਂ ਦੀ ਵੀ ਹਰ ਇੱਕ ਦੀ ਸੈਲਰੀ ਬਹੁਤ ਆ ਫਿਰ ਵੀ, ਤੇ ਮਹਿੰਗਾਈ ਵੀ ਬਹੁਤ ਹੋ ਗਈ ਆ। ਉਦੋਂ ਮਹਿੰਗਾਈ ਨਹੀਂ ਸੀ ਇੰਨੀ ਹੁੰਦੀ, ਹੁਣ ਮਹਿੰਗਾਈ ਨੇ ਬਹੁਤ ਕੰਮ ਖਰਾਬ ਕੀਤਾ ਹੋਇਆ ਆ।
ਹੂੰ ਹੂੰ। ਉਦੋਂ ਤਾਂ ਮੇਲੇ ਜਾਣ ਦਾ ਇੰਨਾ ਚਾਅ ਹੁੰਦਾ ਸੀ, ਮੈਨੂੰ ਯਾਦ ਆਉਂਦਾ ਸਾਡੇ ਪਿੰਡ ਦੇ ਕੋਲ ਢਾਲੀਆਂ ਕੈਂਬਾਂ ਦਾ ਮੇਲਾ ਲੱਗਦਾ ਹੁੰਦਾ ਸੀ।
ਹਾਂਜੀ।
ਤੇ ਉਹ ਮੇਲਾ ਆਉਣ ਤੋਂ ਇੱਕ ਮਹੀਨਾ ਪਹਿਲਾਂ ਹੀ ਸਾਨੂੰ ਖੁਸ਼ੀ ਹੋ ਜਾਂਦੀ ਸੀ ਵੀ ਹੁਣ ਮੇਲੇ ਜਾਵਾਂਗੇ।
ਹਾਂਜੀ।
ਇੱਕ ਇੱਕ ਦਿਨ ਕਰਕੇ ਮਸਾਂ ਲੰਘਾਉਣਾ, ਜਿੱਦਣ ਮੇਲਾ ਆਉਣਾ ਰਾਤ ਨੂੰ ਨੀਂਦ ਨਾ ਆਉਣੀ ਵੀ ਕਿਤੇ ਲੇਟ ਨਾ ਹੋ ਜਾਈਏ।
ਹਾਂਜੀ।
ਤੇ ਮੇਲੇ ਤਾਂ ਵੱਡੇ ਦਿਨ ਤੁਰ ਕੇ ਜਾਣਾ, ਮੇਲੇ ਤੇ ਤੁਰ ਕੇ ਹੀ ਆਉਣਾ।
ਹੂੰ।
ਉੱਥੇ ਬਸ ਕੀ ਹੁੰਦਾ ਸੀ, ਇੱਕ ਪੇਂਡੂ ਬੇਰ ਹੁੰਦੇ ਸੀ ਜਾਂ ਦਾਦੀ ਨੇ ਸਾਨੂੰ ਜਲੇਬੀਆਂ ਲੈ ਦੇਣੀਆਂ ਜਾਂ ਘਰ ਨੂੰ ਆ ਖੰਡ ਦੇ ਖਿਡੌਣੇ ਲੈ ਆਉਣੇ ਜਾਂ ਮਿੱਟੀ ਦੀਆਂ ਖੇਡਾਂ ਲੈ ਆਉਣੀਆਂ।
ਹਾਂਜੀ। ਹਾਂਜੀ।
ਬਸ ਉਹੀ ਸਾਨੂੰ ਚਾਅ ਨਹੀਂ ਸੀ ਚੱਕਿਆ ਜਾਂਦਾ ਹੁੰਦਾ, ਸਾਰਾ ਸਾਲ ਉਡੀਕਦੇ ਰਹਿਣਾ ਵੀ ਮੇਲਾ ਆਊਗਾ, ਮੇਲੇ ਤੇ ਜਾਂ ਇੰਨੀ ਖੁਸ਼ੀ ਹੁੰਦੀ ਸੀ ਮੇਲੇ ਤੇ। ਹੁਣ ਤਾਂ ਹਰ ਸਾਲ ਮੇਲਾ ਹੀ ਆ।
ਹਾਂਜੀ। ਹਾਂਜੀ।
ਹੁਣ ਕੀ ਮੇਲੇ ਨੂੰ ਉਡੀਕੂ ਕੀ, ਹੁਣ ਮੇਲੇ ਲੱਗੀ ਜਾਂਦੇ ਨੇ, ਮੇਲੇ ਜਾ ਕੇ ਵੀ ਮੇਲਾ ਨਹੀਂ ਲੱਗਦਾ ਵੀ ਇਹ ਮੇਲਾ ਹੀ ਆ।
ਹਾਂਜੀ। ਹਾਂਜੀ।
ਹੂੰ।
ਉਦੋਂ ਇੱਦਾਂ ਸੀਗਾ ਆਪਣੇ ਜਿੱਦਾਂ ਉਹਨਾਂ ਸਮਿਆਂ ਦੇ ਵਿੱਚ ਜੋ ਮਾੜਾ ਮੋਟਾ ਵੀ ਆਪਾਂ ਹੈ ਨਾ ਖੁਸ਼ੀ ਲੱਭਦੇ ਸੀ, ਛੋਟੇ ਤੋਂ ਛੋਟੀ ਚੀਜ਼ ਵਿੱਚੋਂ ਵੀ ਆਪਾਂ ਨੂੰ ਖੁਸ਼ੀ ਮਿਲਦੀ ਸੀਗੀ।
ਹੂੰ ਹੂੰ
ਅੱਜ ਹੁਣ ਆਪਣਾ ਮਨ ਇੰਨਾ ਮਤਲਬ ਹੋ ਗਿਆ ਆ ਕਿ ਆਪਾਂ ਕਿਸੇ ਵੀ ਚੀਜ਼ ਦੇ ਵਿੱਚੋਂ, ਵੱਡੀ ਤੋਂ ਵੱਡੀ ਚੀਜ਼ ਚੋਂ ਵੀ ਖੁਸ਼ੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਆਪਾਂ ਨੂੰ ਉਹ ਵੀ ਨਹੀਂ ਮਿਲਦੀ।
ਉਹ ਵੀ ਨਹੀਂ ਹੈ।
ਉਦੋਂ ਘਰ ਦੇ ਵਿੱਚ ਕੋਈ ਇੰਨੀਆਂ ਚੀਜ਼ਾਂ ਵੀ ਨਹੀਂ ਸੀਗੀਆਂ ਹੁੰਦੀਆਂ, ਕੋਈ TV ਨਹੀਂ ਸੀ ਹੁੰਦੇ, ਕੋਈ VCR ਨਹੀਂ ਸੀ ਹੁੰਦੇ, ਕੁਛ ਵੀ ਨਹੀਂ ਸੀ ਹੁੰਦਾ ਲਾ ਲਓ।
ਹੂੰ ਹੂੰ
ਜਦੋਂ ਕਿਤੇ ਕਿਸੇ ਦੇ ਘਰ TV ਆਉਣਾ, ਬੜਾ ਚਾਅ ਹੋਣਾ ਵੀ TV ਆਇਆ ਆ। ਉਹਦੇ ਉਲਟ ਅੱਜ ਜ਼ਿੰਦਗੀ ਦੀ ਹਰ ਇੱਕ ਸੁੱਖ ਸਹੂਲਤ ਹਰ ਇੱਕ ਇਨਸਾਨ ਦੇ ਕੋਲ ਆ।
ਹੂੰ ਹੂੰ
TV ਆ, AC ਆ, ਹਰ ਇੱਕ ਸੁੱਖ ਸਹੂਲਤ ਆ, ਮਤਲਬ ਕਿ ਜਿਹੜੀ ਜਿਹੜੀ ਦੀ ਲੋੜ ਹੁੰਦੀ ਜ਼ਿੰਦਗੀ ਵਿੱਚ, ਉਹ ਹਰੇਕ ਚੀਜ਼ ਹਰ ਇੱਕ ਪਰਸਨ ਦੇ ਕੋਲ ਹੈਗੀ ਆ।
ਹੂੰ ਹੂੰ ਹੂੰ
ਪਰ ਫਿਰ ਵੀ ਉਹ ਸਕੂਨ ਜਿਹੜਾ ਆ, ਉਹ ਸਕੂਨ ਹੈ ਨਹੀਂ ਕਿਸੇ ਕੋਲ ਵੀ। ਉਹ ਸਕੂਨ ਜਿਹੜਾ ਬਚਪਨ ਵਿੱਚ ਸੀਗਾ, ਉਹ ਸਕੂਨ ਅੱਜ ਦੀ ਲਾਈਫ ਵਿੱਚ ਹੈ ਨਹੀਂ ਗਾ। ਹਰ ਇੱਕ ਦੀ ਲਾਈਫ ਦੇ ਵਿੱਚ ਉਹ ਸਕੂਨ ਦੀ ਭਾਲ ਆ ਉਹਨਾਂ ਨੂੰ। ਹਰ ਇੱਕ ਚੀਜ਼ ਹੋਣ ਦੇ ਬਾਵਜੂਦ ਵੀ ਮਨ ਜਿਹੜਾ ਆ ਭਟਕਦਾ ਰਹਿੰਦਾ ਆ, ਮਨ ਨੂੰ ਚੈਨ ਨਹੀਂ ਆਉਂਦੀ, ਮਨ ਨੂੰ ਸਕੂਨ ਨਹੀਂ ਮਿਲਦਾ, ਟੈਨਸ਼ਨ ਰਹਿੰਦੀ ਆ ਵੀ ਹਾਏ ਉਹ ਮੇਰੇ ਤੋਂ ਜ਼ਿਆਦਾ ਕਮਾਉਂਦਾ, ਉਹ ਮੇਰੇ ਤੋਂ ਅੱਗੇ ਨਾ ਨਿਕਲ ਜਾਵੇ, ਹੈ ਨਾ, ਹਾਏ ਮੈਂ ਪਿੱਛੇ ਨਾ ਰਹਿ ਜਾਵਾਂ।
ਹੂੰ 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 ਹੂੰ
ਜਿੱਦਾਂ ਦੌੜ ਲੱਗੀ ਆ ਜ਼ਿੰਦਗੀ ਵਿੱਚ ਅੱਜ ਕੱਲ੍ਹ।
ਹੂੰ। ਹਾਂਜੀ, ਉਹਨਾਂ ਸਮਿਆਂ ਦੇ ਵਿੱਚ ਆਪਾਂ ਜੇ ਛੋਟੇ ਛੋਟੇ ਹੁੰਦੇ ਸੀ, ਜੇ ਕਿਤੇ ਸੱਟ ਵੱਜ ਜਾਣੀ ਤਾਂ ਸੱਟ ਦਾ ਫਿਕਰ ਨਹੀਂ ਸੀ ਹੁੰਦਾ, ਉਹਦਾ ਤਾਂ ਦੁੱਖ ਨਹੀਂ ਸੀ ਹੁੰਦਾ।
ਹਾਂਜੀ। ਹਾਂਜੀ।
ਦੁੱਖ ਇਹ ਹੁੰਦਾ ਸੀ ਵੀ ਜੇ ਘਰਦਿਆਂ ਨੂੰ ਪਤਾ ਲੱਗ ਕੁੱਟ ਪਊਗੀ।
ਹਾਂਜੀ।
ਤੇ ਉਦੋਂ ਆਪਾਂ ਇਉਂ ਕਰਦੇ ਹੁੰਦੇ ਸੀਗੇ, ਇਲਤਾਂ ਕਿੰਨੀਆਂ ਕਰਦੇ ਹੁੰਦੇ ਸੀਗੇ, ਪਤਾ ਹੀ ਨਹੀਂ ਸੀ ਲੱਗਦਾ ਕਿੰਨੀਆਂ ਕੁ ਇਲਤਾਂ ਕਰਦੇ।
ਹਾਂਜੀ।
ਮੈਨੂੰ ਯਾਦ ਹੈ ਇੱਕ ਵਾਰੀ ਗਰਮੀ ਦੀਆਂ ਛੁੱਟੀਆਂ ਸੀ, ਜੂਨ ਦਾ ਮਹੀਨਾ ਸੀ ਸ਼ਾਇਦ, ਤਾਂ ਮੈਂ ਤੇ ਮੈਥੋਂ ਵੱਡੀ ਭੈਣ, ਉਹ ਮੇਰੇ ਤੋਂ 1.5 ਸਾਲ ਵੱਡੀ ਸੀ, ਤੇ ਉਹ ਪਲੈਨਿੰਗ ਕਰਦੀ ਹੁੰਦੀ ਸੀ ਤੇ ਮੈਂ ਉਹ ਪਲੈਨਿੰਗ ਨੂੰ ਪੂਰਾ ਕਰਦੀ ਸੀ।
ਹਾਂਜੀ। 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 ਹਾਂਜੀ।
ਸਾਡੇ ਨਾ ਡੰਗਰ ਵਾਲਾ ਕੋਠਾ ਸੀ, ਜਦੋਂ ਨਾ ਲੱਕੜ ਦੇ ਗੱਡੇ ਹੁੰਦੇ ਸੀ, ਉਹ ਲੱਕੜ ਦੇ ਪਹੀਆਂ ਵਾਲੇ ਗੱਡੇ, ਉਹ ਇਉਂ ਕਰਦੇ ਸੀਗੇ, ਮੀਂਹ ਪੈਂਦਾ ਸੀ, ਮੀਂਹ ਦੇ ਵਿੱਚ ਜਾਂ ਲੋ ਵਗਦੀ ਸੀ ਉਹਦੇ ਵਿੱਚ, ਉਹਨੂੰ ਬਾਹਰ ਨਹੀਂ ਸੀ ਛੱਡਦੇ ਹੁੰਦੇ, ਕਿਉਂ ਲੋੜ ਤਾਂ ਹੁੰਦੀ ਨਹੀਂ ਸੀ।
ਹਾਂਜੀ। ਹਾਂਜੀ। ਹਾਂਜੀ।
ਤਾਂ ਉਹਨੂੰ ਉੱਪਰ ਲਟੈਣ ਨਾਲ ਬੰਨ੍ਹ ਦਿੰਦੇ ਸੀਗੇ ਵੀ ਭਿੱਜੇ ਨਾ।
ਹਾਂਜੀ। ਹਾਂਜੀ।
ਅਸੀਂ ਬਾਕੀ ਸਾਰਾ ਪਰਿਵਾਰ ਤਾਂ ਸੌਂ ਗਿਆ ਦਲਾਨ 'ਚ, ਅਸੀਂ ਦੋਨੇ ਜਾਣੀਆਂ ਉੱਥੇ ਖੇਡਣ ਲੱਗ ਗਈਆਂ।
ਹਾਂਜੀ। ਜੀ।
ਉਹਦੇ ਮਨ 'ਚ ਪਤਾ ਨਹੀਂ ਕੀ ਸ਼ਰਾਰਤ ਸੁੱਝੀ, ਮੈਨੂੰ ਕਹਿੰਦੀ ਆਪਾਂ ਇਉਂ ਕਰਦੇ ਹਾਂ, ਉੱਤੇ ਭਰਿੰਡਾਂ ਦੀ ਖੱਖਰ ਲੱਗੀ ਹੋਈ ਸੀ ਜਿੱਥੇ ਜੋਲਾ ਬੰਨਿਆ ਹੋਇਆ ਸੀ।
ਹੂੰ।
ਮੈਨੂੰ ਕਹਿੰਦੀ ਆਪਾਂ ਨਾ ਇਹਨਾਂ ਦੇ ਵਿੱਚ ਸੋਟੀ ਮਾਰਦੇ ਹਾਂ।
ਹਾਂਜੀ।
ਹੁਣ ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਸੋਟੀ, ਹਾਂ ਮੈਂ ਆਖਿਆ ਹਾਂ ਮਾਰਦੇ ਹਾਂ।
ਹੂੰ।
ਕਹਿੰਦੀ ਤੂੰ ਸੋਟੀ ਮਾਰ, ਮੈਂ ਕਹਿੰਦੀ ਇੱਥੇ ਖੜਦੀ ਹਾਂ।
ਹੂੰ।
ਮੈਂ ਸੋਟੀ ਮਾਰੀ, ਉਹ ਤਾਂ ਪਹਿਲਾਂ ਹੀ ਤਿਆਰ ਸੀ, ਸੋਟੀ ਮਾਰੀ ਨਹੀਂ ਤੇ ਸਾਰੇ ਭਰਿੰਡ ਮੇਰੇ ਮੂੰਹ ਨੂੰ ਚੁੰਬੜ ਗਏ।
ਹੂੰ। ਹੂੰ।
ਮੈਨੂੰ ਨਹੀਂ ਪਤਾ ਹੈਗਾ, 3-4 ਦਿਨ ਮੈਨੂੰ ਕੁਛ ਨਹੀਂ ਦਿਸਿਆ ਹੈਗਾ। ਉਹ ਮੁੜ ਕੇ ਮੈਨੂੰ ਲੱਭੀ ਨਹੀਂ ਹੈਗੀ ਵੀ ਕਿੱਥੇ ਗਈ, ਨਾ ਉਹਨੇ ਮੈਨੂੰ ਬਚਾਇਆ। ਜਾਨੂੰ ਘਰ ਦੇ ਆਏ, ਉਹਨਾਂ ਨੇ ਭਰਿੰਡ ਲਾਹੇ ਤੇ ਉਦੋਂ ਬਾਅਦ ਬਸ ਫਿਰ ਨਾ ਕਿਸੇ ਨੇ ਕੋਈ ਡਾਕਟਰ ਦੇ ਲੈ ਕੇ ਜਾਂਦਾ ਸੀ, ਬਸ ਆਪਣੇ ਆਪ ਹੀ ਸੋਚ ਲੈ ਗਈ। ਇਸ ਤਰ੍ਹਾਂ ਦੀਆਂ ਖੇਡਾਂ ਹੁੰਦੀਆਂ ਸੀਗੀਆਂ, ਇਸ ਤਰ੍ਹਾਂ ਦੀਆਂ ਇਲਤਾਂ ਹੁੰਦੀਆਂ ਸੀਗੀਆਂ।
ਹੂੰ।
ਹੁਣ ਤਾਂ ਇਲਤ ਬੱਚੇ ਤੇ ਮਾੜੀ ਜਿਹੀ ਕੋਈ ਸੱਟ ਲੱਗ ਜਾਂਦੀ ਤਾਂ ਮਾਂ ਪਿਓ ਸਿਰ ਤੇ ਚੱਕ ਲੈਂਦੇ ਨੇ, ਇਹਨੂੰ ਡਾਕਟਰ ਦੇ ਲੈ ਕੇ ਚੱਲੋ, ਇਹਨੂੰ ਆਹ ਹੋ ਜੇ, ਇਹਨੂੰ ਆਹ ਹੋ ਜੇ।
ਹਾਂ।
ਉਦੋਂ ਤਾਂ ਵੱਡੀ ਤੋਂ ਵੱਡੀ ਸੱਟ ਦੇ ਵਿੱਚ ਵੀ ਪਹਿਲਾਂ ਘਰਦਿਆਂ ਤੋਂ ਡਰਨਾ, ਜਦੋਂ ਘਰਦਿਆਂ ਨੇ ਆਪ ਦੇਖਣਾ ਵੀ ਹਾਂ ਇਹਨੂੰ ਲਿਜਾਣ ਵਾਲਾ ਹੈ ਡਾਕਟਰ ਦੇ ਜਾਂ ਨਹੀਂ, ਆਪ ਲੈ ਕੇ ਜਾਣਾ। ਕਦੇ ਆਪ ਨਹੀਂ ਸੀ ਰੌਲਾ ਕੀਤਾ ਵੀ ਹਾਂ ਮੇਰਾ ਇੰਨਾ ਦੁਖਦਾ, ਦੁਖਦੇ ਨੂੰ ਦੁਖਦਾ ਨਹੀਂ ਸੀ ਕਹਿੰਦੇ, ਇੰਨਾ ਡਰਦੇ ਸੀ।
ਹਾਂਜੀ, ਇੱਦਾਂ ਹੀ ਸੀ। ਜਿੱਦਾਂ ਉਦੋਂ ਜਿੱਦਾਂ ਆਪਾਂ ਖੁਸ਼ੀਆਂ ਲੱਭਦੇ ਸੀ, ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚੋਂ ਆਪਾਂ ਨੂੰ ਖੁਸ਼ੀਆਂ ਮਿਲਦੀਆਂ ਸੀ। ਪਰਿਵਾਰ ਵੱਡੇ ਸੀਗੇ, ਹੈ ਨਾ, ਜੁਆਇੰਟ ਫੈਮਿਲੀ ਸੀਗੀਆਂ ਹੁੰਦੀਆਂ। ਜੁਆਇੰਟ ਫੈਮਲੀਆਂ ਦੇ ਵਿੱਚ ਬਹਿ ਕੇ ਆਪਾਂ ਦੁੱਖ ਸੁੱਖ ਵੀ ਕਰਦੇ ਸੀ, ਹੱਸਦੇ ਖੇਡਦੇ ਵੀ ਸੀਗੇ, ਇਕੱਠੇ ਬਹਿ ਕੇ ਖਾਣਾ ਖਾਂਦੇ ਸੀ। ਹੁਣ ਤਾਂ ਉਹ ਜਿਹੜੀ ਜਗ੍ਹਾ ਪਰਿਵਾਰਾਂ ਦੀ ਜਗ੍ਹਾ ਸੀ, ਉਹ ਇੱਕ ਮੋਬਾਈਲ ਨੇ ਲੈ ਲਈ।
ਸਹੀ ਗੱਲ।
ਅੱਜ ਕੱਲ੍ਹ ਹਰ ਇੱਕ ਕੋਲ ਮੋਬਾਈਲ ਆ, ਇੱਕ ਇੱਕ ਨਹੀਂ, ਦੋ ਦੋ ਤਿੰਨ ਤਿੰਨ ਮੋਬਾਈਲ ਰੱਖੇ ਹੋਏ ਆ।
ਸਹੀ ਆ।
ਉਹ ਜਿਹੜੀ ਪਰਿਵਾਰ ਦੀ ਜਗ੍ਹਾ ਸੀ ਨਾ, ਉਹ ਸਾਰੀ ਮੋਬਾਈਲ ਦੇ ਵਿੱਚ ਆ ਗਈ ਤੇ ਜਿਹੜੀ ਉਦੋਂ ਉਹਨਾਂ ਦੇ ਵਿੱਚ ਬਹਿ ਕੇ ਆਪਾਂ ਗੱਲਾਂ ਬਾਤਾਂ ਕਰਨੀਆਂ, ਕੁਛ ਆਪਾਂ ਨੂੰ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਸੀ ਸਿਆਣਿਆਂ ਤੋਂ।
ਮੋਬਾਈਲ ਨੇ ਲੈ ਲਈ।
ਜੁਆਇੰਟ ਫੈਮਿਲੀ ਦੇ ਵਿੱਚ ਰਹਿ ਕੇ ਬਹੁਤ ਕੁਛ ਸਿੱਖਣ ਨੂੰ ਮਿਲਦਾ। ਪਰ ਉਹਦੇ ਉਲਟ ਜਿਹੜੀ ਅੱਜ ਦੀ ਲਾਈਫ ਆ, ਅੱਜ ਦੀ ਲਾਈਫ ਦੇ ਵਿੱਚ ਬੱਚੇ ਨਾ ਤਾਂ ਜੁਆਇੰਟ ਫੈਮਿਲੀ ਦੇ ਵਿੱਚ ਰਹਿਣਾ ਪਸੰਦ ਕਰਦੇ ਆ, ਨਾ ਉਹਨਾਂ ਨੂੰ ਪਤਾ ਹੀ ਆ ਵੀ ਜੁਆਇੰਟ ਫੈਮਿਲੀ ਦੇ ਵਿੱਚ ਕਿੱਦਾਂ ਆਪਾਂ ਅਟੈਚਮੈਂਟ ਕਰਨੀ ਆ।
ਸਹੀ ਗੱਲ।
ਅਸੀਂ ਖੁਦ ਆਪਣੀ ਜੁਆਇੰਟ ਫੈਮਿਲੀ ਦੇ ਵਿੱਚ 20 ਸਾਲ ਜੁਆਇੰਟ ਅਸੀਂ ਰਹੇ ਹਾਂ, ਸਾਰੇ ਦਰਾਣੀਆਂ ਜਠਾਣੀਆਂ ਇਕੱਠੇ ਰਹੇ ਹਾਂ ਅਸੀਂ। ਸਾਡਾ ਆਪਸ ਵਿੱਚ ਹੀ ਬਹੁਤ ਪਿਆਰ ਸੀਗਾ, ਹੁਣ ਤੱਕ ਵੀ ਹੈ। ਇਹ ਨਹੀਂ ਵੀ ਹੁਣ ਜੇ ਅਸੀਂ ਅਲੱਗ-ਅਲੱਗ ਹੋ ਗਏ ਹਾਂ ਤੇ ਵੀ ਪਿਆਰ ਘੱਟ ਗਿਆ ਆ। ਹਜੇ ਤੱਕ ਵੀ ਅਸੀਂ ਇੱਕ ਦੂਸਰੇ ਨੂੰ, ਦਰਾਣੀ ਜਠਾਣੀਆਂ ਨੂੰ ਦੱਸ ਕੇ ਜਾਂਦੀਆਂ ਅਸੀਂ ਫਲਾਨੀ ਥਾਂ ਚੱਲੀਆਂ ਆ, ਮਗਰੋਂ ਘਰ ਦਾ ਖਿਆਲ ਰੱਖੀਂ।
ਇਹ ਤਾਂ
ਤੇ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਆ, ਉਹ ਕਹਿੰਦੇ ਬਸ ਅਸੀਂ ਇਕੱਲੇ ਹੋਈਏ, ਮੈਂ ਹੋਵਾਂ, ਵਾਈਫ ਕਹਿ ਦਿੰਦੀ ਮੇਰਾ ਹਸਬੈਂਡ ਹੋਵੇ, ਮੇਰੇ ਬੱਚੇ ਹੋਣ, ਹੋਰ ਕਿਸੇ ਨੂੰ ਅਸੀਂ ਦੇਖ ਕੇ ਰਾਜੀ ਨਹੀਂ ਹੈਗੇ।
ਸਹੀ ਗੱਲ ਆ।
ਤੇ ਉਹ ਖੁਸ਼ੀ ਵੀ ਉਹਨਾਂ ਨੂੰ ਕਿੱਥੋਂ ਮਿਲਣੀ ਆ?
ਉਹੀ ਤਾਂ ਗੱਲ ਆ। ਉਦੋਂ ਨੀਂਦ ਵਾਲੀਆਂ ਗੋਲੀਆਂ ਕਿੱਥੇ ਹੁੰਦੀਆਂ ਸੀਗੀਆਂ, ਹੁਣ ਨੀਂਦ ਵਾਲੀਆਂ ਗੋਲੀਆਂ ਨਾਲ ਨੀਂਦ ਨਹੀਂ ਆਉਂਦੀ ਹੈਗੀ।
ਹਾਂਜੀ।
ਮੈਨੂੰ ਯਾਦ ਆ ਜਦੋਂ ਸਾਡਾ ਪਰਿਵਾਰ ਸੀਗਾ, ਜਦੋਂ ਮੈਂ ਛੋਟੀ ਹੁੰਦੀ ਸੀ ਤਾਂ ਉਦੋਂ ਮੇਰੀ ਦਾਦੀ ਸੀ, ਤਾਇਆ ਤਾਈ, ਮੇਰੇ ਮਾਂ ਪਿਓ, ਮੇਰੀਆਂ ਭੈਣਾਂ, ਤੇ ਉਦੋਂ ਭੂਆ ਫੁੱਫੜ ਸਾਰੇ ਮਤਲਬ ਜਦੋਂ ਇਕੱਠੇ ਹੋ ਜਾਣਾ, ਇੰਨਾ ਘਰ ਵਿੱਚ ਮੇਲਾ ਲੱਗ ਜਾਂਦਾ ਸੀ, ਬੜੀ ਖੁਸ਼ੀ ਹੁੰਦੀ ਸੀ।
ਹਾਂਜੀ।
ਅਸੀਂ ਖੇਡਣਾ ਤੇ ਉਹਨਾਂ ਨੇ ਕੰਮ ਕਰ ਲੈਣਾ ਵੱਡੀਆਂ ਭੈਣਾਂ ਨੇ।
ਹਾਂਜੀ।
ਤੇ ਉਦੋਂ ਬਾਅਦ ਹੁਣ ਉਹਨਾਂ 'ਚ ਤਾਂ ਕੋਈ ਰਿਹਾ ਹੀ ਨਹੀਂ ਹੈਗਾ। ਹੁਣ ਉਹ ਗੱਲਾਂ ਨੇ ਜਿਹੜੀਆਂ ਕਰਕੇ ਬਸ ਸਿਰਫ ਮਨ ਨੂੰ ਇਸ ਤਰ੍ਹਾਂ ਚੇਤੇ ਕਰਕੇ ਖੁਸ਼ੀ ਜ਼ਰੂਰ ਹੁੰਦੀ ਆ, ਪਰ ਉਹਨਾਂ ਵਿੱਚੋਂ ਕੋਈ ਇੱਕ ਵੀ ਹੈ ਨਹੀਂ ਗਾ, ਸਭ ਚਲੇ ਗਏ।
ਬਸ ਜੀ ਇੱਦਾਂ ਹੀ ਆ। ਹੁਣ ਤਾਂ ਉਹ ਗੱਲਾਂ ਯਾਦ ਕਰਕੇ ਬਚਪਨ ਦੀਆਂ ਦੋਸਤੋ ਹੌਕੇ ਆਉਂਦੇ ਆ ਵੀ ਉਹ ਸਮਾਂ ਬਹੁਤ ਵਧੀਆ ਸੀ, ਬਹੁਤ ਸੋਹਣਾ ਸੀ। ਤੇ ਉਮੀਦ ਕਰਦੇ ਹਾਂ ਵੀ ਤੁਸੀਂ ਵੀ, ਤੁਹਾਡੇ ਵੀ ਕੋਈ ਬਚਪਨ ਦੀ ਯਾਦ ਹੋਊਗੀ, ਤੁਸੀਂ ਵੀ ਸਾਨੂੰ ਕਮੈਂਟ ਦੇ ਵਿੱਚ ਸ਼ੇਅਰ ਕਰਨੀ, ਸਾਨੂੰ ਕਮੈਂਟ ਦੇ ਵਿੱਚ ਦੱਸਣੀ। ਸਾਡਾ ਤਾਂ ਬੱਚਪਨ ਬਹੁਤ ਵਧੀਆ ਬੀਤਿਆ ਸੀ ਤੇ ਪਰ ਅੱਜ ਦੀ ਜਿਹੜੀ ਲਾਈਫ ਆ, ਇਹ ਬਹੁਤ ਹਾਰਡ ਆ, ਬਹੁਤ ਭੱਜ ਦੌੜ ਆ ਇਸ ਲਾਈਫ ਦੇ ਵਿੱਚ।
ਤੇ ਹਾਂਜੀ, ਤੁਸੀਂ
ਜੇ ਤੁਹਾਨੂੰ ਇਹ ਸਾਡਾ ਐਪੀਸੋਡ ਵਧੀਆ ਲੱਗਿਆ ਤਾਂ ਤੁਸੀਂ ਸਾਨੂੰ ਕਮੈਂਟ ਕਰਨਾ। ਜੇ ਹੋਰ ਐਪੀਸੋਡ ਵੀ ਬਣਾਉਣਾ ਹੈ ਇਸ ਬੱਚਪਨ ਦੀਆਂ ਯਾਦਾਂ ਤਾਂ ਅਸੀਂ ਹੋਰ ਵੀ ਬਣਾਵਾਂਗੇ, ਜੇ ਤੁਹਾਨੂੰ ਵਧੀਆ ਲੱਗਿਆ ਤਾਂ।
ਹਾਂਜੀ, ਤੇ ਦੋਸਤੋ, ਤੁਸੀਂ ਆਪਣੇ ਬੱਚਪਨ ਦੀ ਕੋਈ ਵੀ ਯਾਦ ਜੇ ਤੁਹਾਡੇ ਮਨ ਦੇ ਵਿੱਚ ਹੈ, ਜਿਹੜੀ ਤੁਹਾਨੂੰ ਸਕੂਨ ਦਿੰਦੀ ਆ, ਤੁਹਾਨੂੰ ਖੁਸ਼ੀ ਦਿੰਦੀ ਆ, ਤੁਸੀਂ ਉਹ ਸਾਡੇ ਨਾਲ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਇਸ ਐਪੀਸੋਡ ਨੂੰ ਆਪਣੇ ਦੋਸਤਾਂ ਦੇ ਵਿੱਚ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਇਸੇ ਤਰ੍ਹਾਂ ਅਸੀਂ ਜ਼ਿੰਦਗੀ ਦੇ ਰੰਗ ਪੋਡਕਾਸਟ ਵਿੱਚ ਮਿਲਦੇ ਹਾਂ ਤੁਹਾਨੂੰ ਅਗਲੇ ਨਵੇਂ ਐਪੀਸੋਡ ਦੇ ਵਿੱਚ। ਕਿਸੇ ਵਧੀਆ ਮੁੱਦੇ ਤੇ, ਵਧੀਆ ਟੌਪਿਕ ਤੇ ਗੱਲਬਾਤ ਕਰਾਂਗੇ ਆਪਾਂ। ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਖੁਸ਼ ਰਹੋ।
ਸਤਿ ਸ੍ਰੀ ਅਕਾਲ।